ਵਾਹਿਗੁਰੂ ਜੀ ਕੀ ਫਤਿਹ ਜੀ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸੰਧੂ ਸਾਹਿਬ।
ਵਿਰਕ ਸਾਹਿਬ, ਪਿਛਲੇ ਕੁਝ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹ ਨਾਲ ਬਹੁਤ ਲੋਕੀ ਪ੍ਰਭਾਵਿਤ ਹੋਏ ਆ, ਫਸਲਾਂ, ਘਰ, ਬਹੁਤ ਵੱਡੇ ਵੱਡੇ ਨੁਕਸਾਨ ਹੋਏ ਆ। ਇਹਦੇ ਦੌਰਾਨ ਪੰਜਾਬ ਸਰਕਾਰ ਤੋਂ ਲੋਕੀ ਨਿਰਾਸ਼ ਨੇ ਤੇ ਸੁਖਬੀਰ ਬਾਦਲ ਤੇ ਲੋਕਾਂ ਨੇ ਆਸ ਰੱਖੀ ਹੋਈ ਆ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਵੇਖੋ, ਅਹ, ਆਸ ਤੇ ਨਿਰਾਸ਼ ਦੋ ਪੱਖ ਨੇ ਜਿਹੜੇ।
ਜੀ
ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਸ ਵੇਲੇ ਜਿਹੜਾ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ, ਸਰਕਾਰ ਤੋਂ ਤਾਂ ਵੈਸੇ ਹੀ ਲੋਕ ਪਿਛਲੇ ਤਿੰਨ ਸਾਲ ਤੋਂ ਹੀ ਨਿਰਾਸ਼ ਤੁਰੇ ਹੁੰਦੇ ਆ ਕਿਉਂਕਿ ਲੋਕਾਂ ਨੇ ਜਿਹੜੀਆਂ ਸਿਆਣਿਆਂ ਦੇ ਹੁੰਦੇ ਨਾ ਵੀ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣ ਵਾਲੀ ਗੱਲ ਬਣੀ ਪਈ ਹੈ।
ਜੀ ਜੀ
ਸਰਕਾਰ ਨੇ ਇੱਕ ਵੀ ਕੋਈ ਕੰਮ ਚੱਜ ਦਾ ਨਹੀਂ ਕੀਤਾ ਤੇ ਨਾ ਹੀ ਇਹਨਾਂ ਨੇ ਕੋਈ ਡਿਵੈਲਪਮੈਂਟ ਹੈ, ਨਾ ਕੋਈ ਇਹਨਾਂ ਦਾ ਏਮ ਹੈ, ਨਾ ਕੋਈ ਨਿਸ਼ਾਨਾ ਹੈ ਇਹਨਾਂ ਦਾ।
ਜੀ ਜੀ
ਇਸ ਕਰਕੇ ਸੁਖਬੀਰ ਸਿੰਘ ਬਾਦਲ ਤੇ ਕਿਉਂ ਆਸ ਹੈ?
ਜੀ
ਕਿ ਸੁਖਬੀਰ ਸਿੰਘ ਬਾਦਲ ਇੱਕ ਜ਼ੁਬਾਨ ਦਾ ਪੱਕਾ ਵਿਅਕਤੀ ਹੈ।
ਬਿਲਕੁਲ
ਜੋ ਉਹਨੇ ਬੀਤੇ ਸਮੇਂ 'ਚ ਸਰਕਾਰ ਵੇਲੇ ਕਿਹਾ, ਉਹਨੇ ਕਰਕੇ ਵਿਖਾਇਆ।
ਜੀ
ਤੇ ਲੋਕਾਂ ਨੇ ਇਹਨਾਂ ਦੀਆਂ ਗੱਲਾਂ 'ਚ ਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭੰਡਿਆ, ਅਕਾਲੀ ਦਲ ਨੂੰ ਕਮਜ਼ੋਰ ਕੀਤਾ।
ਜੀ
ਪਰ ਅੱਜ ਜੋ ਪੰਜਾਬ ਦੇ ਔਖੇ ਵੇਲੇ ਦੀ ਘੜੀ ਆਈ ਹੈ ਤੇ ਸੁਖਬੀਰ ਸਿੰਘ ਬਾਦਲ ਹਰ ਥਾਂ ਤੇ ਪੰਜਾਬੀਆਂ ਦੇ ਕੋਲ ਪਹੁੰਚ ਰਿਹਾ, ਖੁੱਲੇ ਦਿਲ ਨਾਲ ਜਿੰਨਾ ਵੀ ਉਹ ਕੁਝ ਕਹਿੰਦੇ ਉਹਨਾਂ ਪ੍ਰਬੰਧ ਕਰ ਰਿਹਾ, ਚਾਹੇ ਕੋਈ ਡੀਜ਼ਲ ਦੀ ਗੱਲ ਹੈ, ਚਾਹੇ ਕੋਈ ਨਗਦੀ ਦੀ ਗੱਲ ਹੈ, ਚਾਹੇ ਕੋਈ ਖਾਣ ਪੀਣ ਵਾਲੇ ਸਮਾਨ ਦੀ ਗੱਲ ਹੈ, ਪਸ਼ੂਆਂ ਦੇ ਚਾਰੇ ਦੀ ਗੱਲ ਹੈ।
ਜੀ ਜੀ
ਤੇ ਅਗਲਾ ਜਿਹੜਾ ਪਲਾਨ ਹੈ ਉਹਦਾ, ਉਹ ਸਭ ਤੋਂ ਵੱਡਾ ਉਹਨੇ ਤਿਆਰ ਕਰਕੇ ਐਲਾਨ ਕਰਤਾ ਵੇਖੋ ਸੰਧੂ ਸਾਹਿਬ, ਏਡਾ ਵੱਡਾ ਪਲਾਨ ਤਾਂ ਸਰਕਾਰ ਨਹੀਂ ਕਰ ਸਕੀ ਜਿਹਦੇ ਕੋਲ ਹਜ਼ਾਰਾਂ ਕਰੋੜ ਰੁਪਏ ਦਾ ਬਜਟ ਹੈ, ਜਿਹਨੂੰ ਅਸੀਂ ਰੋਜ਼ ਟੈਕਸ ਦਿੰਦੇ ਆ।
ਜੀ। ਨਹੀਂ ਕਰ ਸਕੀ ਜੀ। ਜੀ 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 ਬਿਲਕੁਲ।
ਹਾਂਜੀ, ਇੱਕ ਦਸ ਸਾਲ ਹੋ ਗਏ ਸੱਤਾ ਤੋਂ ਬਾਹਰ ਬੈਠਾ ਬੰਦਾ ਪਾਰਟੀ ਨੂੰ ਵੀ ਚਲਾ ਰਿਹਾ ਹੈ ਤੇ ਲੋਕਾਂ ਦੇ ਦੁੱਖ ਦਰਦ ਵੀ ਵੰਡ ਰਿਹਾ, ਤੇ ਲੋਕਾਂ ਵਾਸਤੇ ਏਡੀ ਵੱਡੀ ਰਾਹਤ ਪੈਕੇਜ ਜਿਹੜਾ ਜੋ ਆਪਾਂ ਕਹਿ ਸਕਨੇ ਆ ਉਹਨਾਂ ਨੇ ਐਲਾਨਤਾ, ਉਹਨੂੰ ਸੇਵਾ ਦਾ ਰੂਪ ਦਿੱਤਾ ਉਹਨਾਂ ਨੇ।
ਜੀ ਜੀ ਬਿਲਕੁਲ।
ਤੁਸੀਂ ਕੱਲ ਦੀਆਂ ਉਹ ਸੁਣਿਆ ਹੋਣਾ ਸਾਰੀ ਪ੍ਰੈਸ ਕਾਨਫਰੰਸ, ਪੰਜ ਸੌ ਟਰੱਕ ਤੂੜੀ ਦਾ, ਪੰਜ ਸੌ ਟਰੱਕ ਹੀ ਜਿਹੜਾ ਚਾਰੇ ਦਾ, ਔਰ ਇੱਕ ਲੱਖ ਏਕੜ ਵਾ ਕਣਕ ਦੀ ਬਿਜਾਈ ਵਾਸਤੇ ਬੀਜ।
ਜੀ ਜੀ ਬੀਜ, ਬਿਲਕੁਲ ਸਹੀ ਗੱਲ।
ਹਾਂਜੀ, ਕਿੰਨੇ ਹਜ਼ਾਰ ਕੁਆਂਟਲ ਬੀਜ ਖਾ ਕਣਕ ਜਿਹੜੀ ਖਾਣ ਵਾਸਤੇ, ਕਿੰਨੀਆਂ ਮੈਡੀਕਲ ਟੀਮਾਂ, ਕਿੰਨੀਆਂ ਪਸ਼ੂਆਂ ਦੇ ਡਾਕਟਰਾਂ ਦੀਆਂ ਟੀਮਾਂ, ਮਤਲਬ ਤੇ ਕਿੰਨਾ ਹੁਣ ਤੱਕ ਡੀਜ਼ਲ ਜਿਹੜਾ ਉਹ ਪ੍ਰੋਵਾਈਡ ਕਰਾਇਆ ਤੇ ਕਿੰਨੀ ਨਗਦੀ ਲੋਕਾਂ ਨੂੰ ਦਿੱਤੀ।
ਜੀ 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 ਜੀ। ਜੀ ਜੀ
ਹਾਂਜੀ, ਤੇ ਫਿਰ ਲੋਕ ਆਸ ਕਿਹਦੇ ਤੇ ਕਰਨਗੇ? ਸੁਖਬੀਰ ਸਿੰਘ ਬਾਦਲ ਤੇ ਹੀ ਕਰਨਗੇ ਨਾ।
ਜੀ ਜੀ ਜੀ
ਤੇ ਜਿਨ੍ਹਾਂ ਦੀ ਸਰਕਾਰ ਸੀ, ਜਿਨ੍ਹਾਂ ਨੇ ਸਾਰਾ ਕੁਝ ਕਰਨਾ ਸੀ, ਉਹ ਅੰਦਰ ਵੜ ਕੇ ਬਹਿ ਗਏ, ਲੱਭਦਾ ਹੀ ਕੋਈ ਨਹੀਂ ਪਿਆ ਕੋਈ ਵੀ।
ਬਹਿ ਗਏ, ਬਿਲਕੁਲ। ਜੀ, ਜੀ,
ਹਾਂਜੀ, ਕਈਆਂ ਥਾਵਾਂ ਤੇ ਆਪਾਂ ਜਾ ਕੇ ਆਏ ਆ, ਉੱਥੇ ਕੁਝ ਆਪਾਂ ਨੂੰ ਦੱਸਿਆ ਸਰਕਾਰ ਦੀ ਕੋਈ ਗੱਲ ਦੱਸੀ ਹੈ? ਸਰਕਾਰ ਤਾਂ ਕੀ ਕਰਦੀ ਪਈ ਹੈ, ਲੋਕ ਇਹ ਗੱਲ ਕਹਿੰਦੇ ਪਏ ਨੇ ਵੀ ਸਰਕਾਰ ਦੇ ਜਿਹੜੇ ਬੰਦੇ ਆ ਉਹ ਰਾਜ ਸਮਾਜ ਸੇਵੀ ਕਿੱਟਾਂ ਪਾ ਕੇ ਖੜ ਜਾਂਦੇ ਆ, ਤੇ ਜਿਹੜੇ ਲੋਕ ਸਮਾਨ ਲੈ ਕੇ ਆਉਂਦੇ ਆ ਨਾ ਲੋਕਾਂ ਦੀ ਰਾਹਤ ਕੈਂਪ ਵਾਸਤੇ, ਉਹਨਾਂ ਨੂੰ ਮਤਲਬ ਘੇਰ ਘੇਰ ਕੇ ਕਹਿੰਦੇ ਵੀ ਸਾਡੇ ਕੈਂਪ 'ਚ ਚੱਲੋ, ਸਾਡੇ ਕੋਲ ਚੱਲੋ, ਅਸੀਂ ਸਾਡਾ ਬੈਨਰ ਲਾਓ, ਅਸੀਂ ਵੰਡਾਂਗੇ।
ਜੀ। ਜੀ, ਜੀ। ਜੀ ਜੀ
ਮਤਲਬ ਇਹੋ ਜਿਹੀ ਕਮੀਨਗੀ ਤੇ ਉਤਰੇ ਹੋਏ ਨੇ।
ਜੀ ਬਿਲਕੁਲ।
ਤੇ ਦੂਜੇ ਨੰਬਰ ਤੇ ਮੁੱਖ ਮੰਤਰੀ ਸਾਹਿਬ ਦਾ ਕੀ ਲਹਿਜ਼ਾ, ਉਹਨੇ ਵੀਹ ਵੀਹ ਹਜ਼ਾਰ ਰੁਪਈਆ ਕੱਲ੍ਹ ਐਲਾਨ ਕਰਤਾ, ਜਿਵੇਂ ਦੋ ਹਜ਼ਾਰ ਤੇਈ ਚ ਐਲਾਨ ਕੀਤਾ ਸੀ ਬੱਕਰੀਆਂ ਮੁਰਗੀਆਂ ਵਾਲਾ, ਉਵੇਂ ਐਲਾਨ ਹੁਣ ਕਰਤਾ।
ਜੀ ਜੀ ਜੀ
ਇਸ ਕਰਕੇ ਸਰਕਾਰ ਤੋਂ ਲੋਕਾਂ ਨੂੰ ਕੋਈ ਆਸ ਨਹੀਂ, ਜੇ ਆਸ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਹੈ। ਉਹ ਜਿਹੜੀ ਆਸ ਹੈ ਉਹ ਮਤਲਬ ਲੋਕਾਂ ਦੀ ਪੂਰੀ ਵੀ ਹੋ ਰਹੀ ਹੈ।
ਜੀ
ਤੇ ਤੁਸੀਂ ਵੇਖਿਓ, ਹੁਣੇ ਮੈਨੂੰ ਤੁਹਾਡੇ ਕੋਲ ਬੈਠੇ ਬੈਠੇ ਹੀ ਫੋਨ ਆਏ ਸੀ ਵੀ ਸੁਖਬੀਰ ਸਿੰਘ ਬਾਦਲ ਜੇ ਕੋਟ ਬੁੱਢੇ ਆਏ ਨੇ ਜੀ, ਸਾਡੇ ਕੋਲ ਵੀ ਲੈ ਕੇ ਆਓ ਜੀ, ਹਨਾ ਜੀ, ਅਸੀਂ ਵੀ ਆਪਦਾ ਇਲਾਕਾ ਵਿਖਾਉਣਾ ਹੈ ਜੀ, ਸਾਨੂੰ ਵੀ ਉਹਨਾਂ ਤੋਂ ਆਸ ਹੈ ਸਾਡਾ ਕੁਛ ਨਾ ਕੁਛ ਸਵਾਰਨ।
ਜੀ ਸਾਡੇ ਕੋਲ ਵੀ ਜੀ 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 ਬਿਲਕੁਲ।
ਹਾਂਜੀ
ਵਿਰਕ ਸਾਹਿਬ, ਵਿਰੋਧੀਆਂ ਦੇ ਜ਼ੁਬਾਨ ਤੇ ਸੁਖਬੀਰ ਬਾਦਲ ਦੀ ਵਾਹ ਵਾਹ ਕਿਉਂ?
ਜੀ।
ਕਿਉਂਕਿ ਲੋਕੀ ਕਹਿ ਰਹੇ ਆ ਅਸੀਂ ਇੱਕ ਸੱਚੇ ਬੰਦੇ ਦੀ ਜਿਹੜੀ ਤਾਰੀਫ ਕਰਨੋਂ ਨਹੀਂ ਹਟ ਸਕਦੇ, ਭਾਵੇਂ ਅਸੀਂ ਵਿਰੋਧੀ ਆ, ਪਰ ਇੰਨੀ ਵਿਰੋਧੀਆਂ ਦੇ ਜਿਹੜੀ ਕਿਨਾ ਪਾਪੂਲੈਰਿਟੀ ਸੁਖਬੀਰ ਸਿੰਘ ਬਾਦਲ ਨੇ ਖੱਟੀ ਹੈ, ਇਹਦਾ ਕੀ ਕਾਰਨ?
ਕਾਰਨ ਸਭ ਤੋਂ ਵੱਡਾ ਹੈ ਜੀ ਜ਼ੁਬਾਨ ਦੇ ਪੱਕੇ।
ਜੀ।
ਕੱਲਾ ਇੱਥੇ ਨਹੀਂ ਵੀ ਉਹ ਵੋਟਾਂ ਲੈਣ ਲਈ ਜੋ ਗੱਲ ਕਰਕੇ ਜਿਹੜਾ ਵਾਅਦਾ ਕਰਦੇ ਉਹ ਪੂਰਾ ਕਰਦੇ, ਉਹ ਵੈਸੇ ਵੀ ਪਾਰਟੀ ਪੱਧਰ ਤੇ ਵੀ ਜਦੋਂ ਕੋਈ ਗੱਲ ਹੁੰਦੀ ਜੋ ਉਹਨਾਂ ਨੇ ਜ਼ੁਬਾਨ ਕਰ ਲਈ ਉਹਦੇ ਪੱਕੇ ਆ।
ਜੀ ਜੀ।
ਆ ਜਿਹੜੇ ਹੁਣ ਸਾਰਾ ਲਾਣਾ ਵੱਖ ਹੋਇਆ, ਜਿਵੇਂ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਰਖੜੇ ਹੋਣੀ, ਇਹ ਢੀਂਡਸੇ ਹੋਣੀ, ਇਹਨਾਂ ਦਾ ਕਾਰਨ ਕੀ ਸੀ?
ਜੀ।
ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀ ਕਿ ਭਾਜਪਾ ਨਾਲ ਸਮਝੌਤਾ ਕਰੀਏ, ਆਪਾਂ ਇੰਨੀਆਂ ਸੀਟਾਂ ਜਿੱਤ ਸਕਦੇ ਹਾਂ, ਪਰ ਉਹ ਮਰਦ ਕਹਿੰਦਾ ਨਹੀਂ, ਐਵੇਂ ਨਹੀਂ ਸਮਝੌਤਾ ਕਰਨਾ, ਸਿਧਾਂਤ ਨਹੀਂ ਮੈਂ ਛਿੱਕੇ ਟੰਗ ਸਕਦਾ, ਹਨਾ।
ਜੀ। ਬਿਲਕੁਲ। ਨਹੀਂ, ਜੀ। ਜੀ।
ਮੈਂ ਜਿਹੜੀ ਸਿੱਖ ਕੌਮ ਨੂੰ ਜ਼ੁਬਾਨ ਦਿੱਤੀ, ਜਿਹੜੀ ਮੈਂ ਪੰਜਾਬੀਆਂ ਨੂੰ ਜ਼ੁਬਾਨ ਦਿੱਤੀ ਹੈ, ਮੈਂ ਉਸ ਤੋਂ ਨਹੀਂ ਪਿੱਛੇ ਹਟ ਸਕਦਾ। ਮੈਂ ਸਮਝੌਤਾ ਤਾਂ ਕਰਾਂਗੇ ਅਸੀਂ ਜੇਕਰ ਪਹਿਲੋਂ ਸਾਡੇ ਨਾਲ ਜਿਹੜੇ ਸਾਡੇ ਬੰਦੀ ਸਿੱਖਾਂ ਦੀ ਗੱਲ ਹੋਵੇਗੀ ਜਾਂ ਸਾਡੇ ਪੰਜਾਬ ਬਾਰੇ ਕੋਈ ਗੱਲ ਹੋਵੇਗੀ ਤੇ ਸਾਡੇ ਪੰਜਾਬ ਦੇ ਸਾਡੇ ਕਿਸਾਨਾਂ ਦੇ ਮੁੱਦੇ ਹੱਲ ਹੋਣਗੇ, ਫਿਰ ਅਸੀਂ ਗੱਲ ਕਰਾਂਗੇ।
ਜੀ।
ਇਹ ਜਿਹੜੀ ਦੋ ਹਜ਼ਾਰ ਚੌਵੀ ਦੀ ਗੱਲ, ਇਹ ਇਹਨਾਂ ਨੇ ਛੜਾਪਾ ਮਾਰ ਕੇ ਪਾਸੇ ਹੋ ਗਏ।
ਚੌਵੀ। ਜੀ।
ਲੋਕ ਵਿਰੋਧੀਆਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਉਹ ਜਿੱਥੇ ਵੀ ਜਾਂਦਾ ਜੋ ਕਹੇ ਉਹਦਾ ਕਰ ਆਉਂਦਾ। ਇਸ ਤਰ੍ਹਾਂ ਹੀ ਸਰਕਾਰ 'ਚ ਸੀ, ਸਰਕਾਰ ਜੋ ਕਹਿੰਦਾ ਸੀ ਸੜਕਾਂ ਇਹੋ ਜਿਹੀਆਂ ਸੀਮੈਂਟ ਦੀਆਂ ਬਣਾ ਦਿਆਂਗਾ, ਤੁਸੀਂ ਬੰਬ ਵੀ ਸੁੱਟੋਗੇ ਤਾਂ ਵੀ ਨਹੀਂ ਟੁੱਟਣਗੀਆਂ, ਤੇ ਇਹ ਤਾੜੀਆਂ ਮਾਰ ਕੇ ਮਖੌਲ ਕਰਦੇ ਸੀ ਯਾਰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਇਹ ਗੱਲਾਂ ਥੋੜ੍ਹਾ ਹੁੰਦੀਆਂ ਨੇ, ਪਰ ਉਹਨੇ ਬਣਾ ਕੇ ਵਿਖਾਤੀਆਂ।
ਜੀ। ਜੀ ਜੀ ਜੀ। ਬਿਲਕੁਲ। ਜੀ।
ਉਹ ਕਹਿੰਦਾ ਸੀ ਪਾਣੀ ਵਾਲੀ ਬੱਸ ਚਲਾਵਾਂਗਾ, ਉਹਨੇ ਪਾਣੀ 'ਚ ਬੱਸ ਚਲਾ ਕੇ ਵਿਖਾਤੀ। ਅੱਜ ਲੋਕ ਯਾਦ ਕਰਦੇ ਆ ਨਾ, ਪਾਣੀ ਵਾਲੀ ਬੱਸ ਹੁੰਦੀ ਤੇ ਸਾਨੂੰ ਆਹ ਜਿਹੜੀ ਇੰਨੀ ਰਾਹਤ ਮਿਲ ਜਾਣੀ ਸੀ, ਗੱਲ ਹੀ ਛੱਡ ਦਿਓ।
ਯਾਦ ਕਰ ਬਿਲਕੁਲ। ਕਿਸ਼ਤੀਆਂ ਦੀ, ਬਿਲਕੁਲ।
ਮਤਲਬ ਕਹਿਣ ਦਾ ਵੀ ਉਹ ਜੋ ਉਹਨੇ ਕਿਹਾ ਉਹਨੇ ਕਰਕੇ ਵਿਖਾਇਆ।
ਵਿਰਕ ਸਾਹਿਬ, ਦੂਜੀ ਗੱਲ ਹੈ ਵੀ ਉਹਨਾਂ ਨੇ ਪੰਜਾਬ ਨੂੰ ਜਿਹੜਾ ਹੈਗਾ ਆਪਣੇ ਨਿੱਜੀ ਸਵਾਰਥ ਵਾਸਤੇ ਛਿੱਕੇ ਨਹੀਂ ਟੰਗੇ।
ਉਹਦਾ ਏਮ ਹੈ ਇੱਕ ਉਹ ਨਾ, ਮੈਂ ਉਹਦਾ ਤੁਸੀਂ ਆਪਾਂ ਮੀਟਿੰਗਾਂ ਜਦੋਂ ਨਾਲ ਬੈਠਦੇ ਗੱਲਬਾਤ ਕਈ ਵਾਰ ਤੁਸੀਂ ਸੁਣੀ ਹੋਣੀ, ਉਹਦਾ ਨਿਸ਼ਾਨਾ ਹੈ ਇੱਕ।
ਜੀ।
ਉਹ ਕਹਿੰਦਾ ਯਾਰ ਛੋਟੀ ਗੱਲ ਨਾ ਸੋਚੋ, ਤੁਹਾਡੀਆਂ ਗੱਲਾਂ ਰਹਿ ਗਈਆਂ ਛੋਟੀਆਂ ਛੋਟੀਆਂ ਗਲੀਆਂ ਨਾਲੀਆਂ ਦੀਆਂ ਲੜਾਈਆਂ ਨਿੱਕੀਆਂ ਨਿੱਕੀਆਂ, ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਕਿੱਥੇ ਦੂਜੇ ਸੂਬੇ ਪਹੁੰਚ ਚੱਲੇ ਨੇ, ਕਿੱਥੇ ਦੇਸ਼ ਤੇ ਮਤਲਬ ਦੂਜੇ ਦੇਸ਼ ਕਿੱਥੇ ਪਹੁੰਚ ਗਏ ਨੇ, ਅਸੀਂ ਕਿਉਂ ਤਰੱਕੀ ਕਰਾਉਣੀ ਹੈ।
ਜੀ ਬਿਲਕੁਲ। ਛੋਟੀਆਂ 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 ਨਾਲ, ਬਿਲਕੁਲ। ਜੀ। ਜੀ।
ਬਿਲਕੁਲ।
ਜਦੋਂ ਕੈਲੀਫੋਰਨੀਆ ਦੀ ਗੱਲ ਕਰਦਾ ਸੀ, ਲੋਕ ਕਹਿੰਦੇ ਹੀ ਹੀ ਹੱਸਦੇ ਸੀ।
ਹੱਸਦੇ ਸੀ ਜੀ।
ਪਰ ਉਹਦਾ ਜਦੋਂ ਜਦੋਂ ਵੀ ਉਹਨਾਂ ਕੋਲ ਬੈਠੋ ਤੁਸੀਂ, ਉਹਨਾਂ ਦੇ ਕੋਲ ਕਿਤੇ ਉਹਨਾਂ ਦੀ ਗੱਲਬਾਤ ਸੁਣੋ, ਉਹਨਾਂ ਦਾ ਏਜੰਡਾ ਮੁੱਖ ਜਿਹੜਾ ਹੈ ਉਹ ਪੰਜਾਬ ਨੂੰ ਅੱਗੇ ਲਿਜਾਣ ਦਾ ਵਿਕਾਸ ਏਜੰਡਾ ਹੈ ਉਹਨਾਂ ਦਾ, ਦੂਜਾ ਏਜੰਡਾ ਨਹੀਂ ਹੈ।
ਵਿਕਾਸ। ਹਮੇਸ਼ਾ ਵਿਰਕ ਸਾਹਿਬ ਉਹਨਾਂ ਦੇ ਇੱਕ ਗੱਲ ਵੇਖੀ, ਆਪਾਂ ਵੀਡੀਓ ਵੀ ਦੇਖਦੇ ਆ, ਨਾ ਤਾਂ ਉਹ ਕਿਸੇ ਪਾਰਟੀ ਦੀ ਗੱਲ ਕਰਦੇ, ਨਾ ਕੋਈ ਹੋਰ ਗੱਲ ਕਰਦੇ, ਸਿਰਫ ਉਹਨਾਂ ਦਾ ਇੱਕ ਏਮ ਹੈ ਅੱਜ ਦੇ ਸਮੇਂ ਲੋਕਾਂ ਨੂੰ ਜਿਹਦੀ ਲੋੜ ਹੈ, ਹੈਲਪ ਦੀ ਲੋੜ ਹੈ, ਉਹ ਕਰ ਰਹੇ ਆ।
ਸੇਵਾ ਕਰਨੀ, ਸੇਵਾ ਕਰਨੀ, ਉਹ ਕਰ
ਦੂਜੀ ਗੱਲ ਆ ਵੀ ਉਹ ਪੰਜਾਬ ਨੂੰ ਜੇ ਉਹ ਕੁਝ ਕਹਿੰਦੇ ਆ ਤੇ ਉਹਨਾਂ ਨੇ ਅੱਗੇ ਜਾ ਕੇ ਵਿਖਾਇਆ ਵੀ।
ਵਿਖਾਇਆ ਵੀ ਆ। ਵੇਖੋ, ਜੋ ਤਾਂ ਹੁਣ ਤੱਕ ਜੇ ਪੰਜਾਬ ਨੂੰ ਉਹਨਾਂ ਨੇ ਕਿਹਾ ਸੀ ਅਸੀਂ ਬਿਜਲੀ ਸਰਪਲਸ ਕਰਾਂਗੇ, ਸੂਬਾ ਕੀਤਾ ਆ।
ਜੀ ਜੀ ਕੀ
ਸਾਹਮਣੇ ਇੰਨੀ ਬਿਜਲੀ ਆਪਾਂ ਵਰਤਣੇ ਪਏ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ।
ਜੀ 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 ਬਿਲਕੁਲ।
ਜਿੰਨੀ ਬਿਜਲੀ ਇਸ ਵੇਲੇ ਪੰਜਾਬ ਚ ਅੰਨ੍ਹੇਵਾਹ ਫ੍ਰੀ ਵਰਤੀ ਜਾ ਰਹੀ ਹੈ, ਇਹ ਸਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ।
ਜੀ। ਦੇਣ ਹੈ ਜੀ ਜੀ
ਜੇ ਉਹਨੇ ਕਿਹਾ ਸੀ ਵੱਡੇ ਰੋਡ ਬਣਾਵਾਂਗੇ ਤੇ ਬਣਾ ਕੇ ਵਿਖਾਤੇ, ਜੇ ਉਹਨੇ ਕਿਹਾ ਸੀ ਏਅਰਪੋਰਟ ਬਣਾਵਾਂਗੇ ਤੇ ਬਣਾ ਕੇ ਵਿਖਾਤੇ, ਜੇ ਜੋ ਵੀ ਮੂੰਹ ਕਿਹਾ ਹੈ ਉਹ ਪੂਰਾ ਕਰਕੇ ਵਿਖਾਇਆ।
ਬਿਲਕੁਲ। ਜੀ
ਇਸ ਕਰਕੇ ਲੋਕਾਂ ਨੂੰ ਹੁਣ ਪਤਾ ਲੱਗਾ ਵੀ ਆ ਜਿਹੜੇ ਸ਼ੇਖ ਚਿੱਲੀ ਗੱਲਾਂ ਵਾਲੇ ਨੇ, ਇਕੱਲੇ ਸਿਰਫ ਤਮਾਸ਼ਬੀਨੀ ਕਰਨ ਵਾਲੇ ਨੇ, ਚਾਹੇ ਉਹ ਕਾਂਗਰਸੀ ਚਾਹੇ ਆਹ ਜਿਹੜਾ ਹੁਣ ਨਵਾਂ ਲਾਣਾ ਹੈ, ਵੀ ਇਹ ਸਿਰਫ ਗੱਲਾਂ ਵਾਲੇ ਨੇ, ਇਹਨਾਂ ਦੇ ਪੱਲੇ ਕੁਛ ਨਹੀਂ।
ਬਿਲਕੁਲ। ਜੀ।
ਜੇ ਅੱਜ ਬਾਂਹ ਫੜ ਸਕਦਾ ਕਿਸੇ ਦੀ ਤਾਂ ਸੁਖਬੀਰ ਸਿੰਘ ਬਾਦਲ ਹੀ ਫੜ ਸਕਦਾ।
ਲੋਕਾਂ ਨੂੰ ਵਿਰਕ ਸਾਹਿਬ ਪਤਾ ਲੱਗ ਗਿਆ ਵੀ ਕਹਿਣੀ ਤੇ ਕਥਨੀ ਦੇ ਪੱਕੇ।
ਪੂਰੇ ਪੂਰੇ
ਇਸੇ ਕਰਕੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਜਿਹੜਾ ਕਿ ਕੁਝ ਸਮਾਂ ਪਹਿਲਾਂ ਲੋਕੀ ਡਗਮਗਾ ਗਏ ਸੀਗੇ ਝੂਠੀਆਂ ਗੱਲਾਂ ਦੇ ਅਫਵਾਹਾਂ ਦੇ ਵਿੱਚ ਆ ਕੇ, ਉਹ ਲੋਕਾਂ ਨੂੰ ਹੁਣ ਸੱਚ ਪਤਾ ਲੱਗ ਗਿਆ ਤੇ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਨਿੱਤਰ ਕੇ ਆ ਰਹੇ ਨੇ ਤੇ ਥੋੜੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਆਉਣਗੇ।
ਡਗਮਗਾ। ਹਾਂ, ਤੁਸੀਂ ਦੇਖਿਓ ਜੀ, ਆਉਣ ਵਾਲਾ ਸਮਾਂ ਬਹੁਤ ਹੀ ਲੋਕਾਂ ਨੂੰ ਜਿਵੇਂ ਜਿਵੇਂ ਸੋਝੀ ਆਈ ਜਾਂਦੀ ਹੈ ਕਿ ਸਾਡੀ ਇਹ ਖੇਤਰੀ ਪਾਰਟੀ ਹੈ, ਸਾਡੇ ਪੰਜਾਬ ਪੰਜਾਬੀਅਤ ਦੀ ਪੰਥ ਦੀ ਪਾਰਟੀ ਹੈ, ਇਹਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ।
ਜੀ ਜੀ ਕਰਨਾ ਜ਼ਰੂਰ।
ਔਰ ਜਿਹੜਾ ਜਿਹੜਾ ਲੀਡਰ ਹੈ, ਲੀਡਰ ਇੱਕ ਹੀ ਹੈ ਜੋ ਲੋਕਾਂ ਨਾਲ ਵਾਅਦੇ ਕਰਦਾ, ਪੂਰੇ ਕਰਦਾ, ਉਹ ਸੁਖਬੀਰ ਸਿੰਘ ਬਾਦਲ।
ਜੀ ਜੀ ਪੂਰੇ। ਜੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਆ ਵਾਹਿਗੁਰੂ ਜੀ।